ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਸਤੋ ਬੀਤੇ ਦੋ ਦਿਨਾਂ ਤੋਂ ਇੱਥੇ ਡਿਬੜੂਗੜ੍ਹ ਵਿਖੇ ਠਹਿਰੇ ਹੋਏ ਸੀ ਅਤੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਸਾਰੇ ਸਾਥੀ ਸਿੰਘਾਂ ਦੇ ਨਾਲ ਮੁਲਾਕਾਤ ਹੋਈ ਹੈ ਜੋ ਸਾਰੇ ਸਿੰਘ ਨੇ ਸਾਰੇ ਚੜ੍ਹਦੀ ਕਲਾ ਵਿੱਚ ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਭਾਈ ਗੁਰਮੀਤ ਸਿੰਘ ਬੁੱਕਣਾਲਾ ਭਾਈ ਕਲਵੰਤ ਸਿੰਘ rauke ਭਾਈ ਪਪਲ ਪ੍ਰੀਤ ਸਿੰਘ ਭਾਈ ਬਸੰਤ ਸਿੰਘ ਭਾਈ ਪਗਵੰਤ ਸਿੰਘ ਪ੍ਰਧਾਨ ਮੰਤਰੀ ਬਾਜੇ ਕੇ ਅਤੇ ਭਾਈ ਦਲਜੀਤ ਸਿੰਘ ਕਲਸੀ ਇਹਨਾਂ ਸਾਰਿਆਂ ਦੇ ਜਿਹੜੇ ਐਨਐਸਏ ਨੂੰ ਖਾਰਜ ਕਰਾਉਣ ਲਈ ਜਿਹੜੇ ਕੇਸ ਨੇ ਉਹ ਮਾਨਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿਖੇ ਲੱਗੀ ਹੋਈ ਹੈ 18 ਸਤੰਬਰ ਤਰੀਕ ਹੈ ਅਤੇ ਮੈਂ ਸਮੂਜੀ ਕੌਮ ਨੂੰ ਇਹ ਵੀ ਬੇਨਤੀ ਕਰਨਾ ਚਾਹਾਂ ਕਿ ਜਿਵੇਂ ਬਾਈ ਦੀਪ ਸਿੱਧੂ ਨੇ ਗੱਲ ਆਖੀ ਕਿ ਸਰਕਾਰਾਂ ਬਹੁਤ ਪੈੰਤਰੀ ਅਪਣਾਉਂਦੀਆਂ ਹੁੰਦੀਆਂ ਨੇ ਦਬਾਅ ਬਣਾਉਣ ਦੇ ਲਈ ਖਾਸ ਕਰ ਮਾਨਸਿਕ ਦਬਾਅ ਦੇ ਲਈ ਪਰ ਅਸੀਂ ਆਪਦਾ ਸਦਕ ਨਹੀਂ ਡੋਲਣਾ ਅਤੇ ਘਬਰਾਉਣਾ ਨਹੀਂ ਗੁਰੂ ਮਹਾਰਾਜ ਛੇਤੀ ਸਾਰੀਆਂ ਜੋ ਗੱਲਾਂ ਦਾ ਮੁਸੀਬਤਾਂ ਦਾ ਹੱਲ ਕਰਨਗੇ ਐਨੀਆਂ ਕੋ ਮੇਰੀਆਂ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ